ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family ਵਿੱਚ ਤੁਹਾਡਾ ਸਵਾਗਤ ਹੈ ਤੇ ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ। ਪਤਾ ਨਹੀਂ ਹੁਣ ਮੇਰੀ ਆਵਾਜ਼ ਆ ਰਹੀ ਹੋਣੀ, ਪਤਾ ਨਹੀਂ ਆ ਰਹੀ ਹੋਣੀ, ਕਿਉਂਕਿ ਸਾਨੂੰ ਆਵਾਜ਼ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਬੰਦ ਹੋ ਜੇ।
ਇੱਧਰ ਰੱਖ ਲਓ।
ਤੇ ਹੁਣ ਅੱਜ ਬਣਾ ਰਹੇ ਹਾਂ ਅਸੀਂ ਆਲੂਆਂ ਵਾਲੇ ਪਰੌਂਠੇ ਗਰਮੀ 'ਚ।
ਗਰਮੀ ਚ।
ਹੁਣ ਸਾਰਾ ਕੰਮ ਕਰਤਾ ਅਸੀਂ ਨਿਬੇੜ ਲਿਆ। ਸਾਰੇ ਲਓ ਜੀ, ਇੱਧਰ ਮੇਰੀ ਦਰਾਣੀ ਨੇ ਸਮਾਨ ਖੰਡਾਤਾ ਸਾਰਾ।
ਖੁੱਲ ਗਿਆ। ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ।
ਹਾਂ, ਥੋੜਾ ਜਿਹਾ ਕੰਮ ਨਾ ਤੂੰ ਪਿਆਰ ਨਾਲ ਕਰਿਆ ਕਰ, ਪਿਆਰ ਨਾਲ ਇੰਨੀ ਉਹ ਕਦ ਕਰ।
ਇਹ ਹੈ ਧਨੀਆ, ਇਹ ਹੈ ਜੀਰਾ।
ਥੋੜਾ ਜਿਹਾ ਐਂਟਰਟੇਨਮੈਂਟ ਵੀ ਦਿਖਾਣਾ ਨਾ ਸਾਰਿਆਂ ਨੂੰ।
ਜੀਰੇ ਦੇ ਉਹ ਭਰੇ
ਤੇ ਇੱਧਰ ਜੀਰਾ ਹੈ,
ਫੁੱਲ ਭਰਿਆ ਹੋਇਆ ਤਾਂ ਫੁੱਲ
ਹਾਂ
ਇਹ ਹੈਗਾ ਧਨੀਆ, ਇਹ ਹੈਗਾ ਜੀਰਾ।
ਇਹ ਹੈਗਾ ਜੀਰਾ। ਸਾਰਾ ਸਮਾਨ ਚੱਲ ਕੋਈ ਨਾ ਤਾਂ ਮੈਂ ਸਾਫ਼ ਕਰ ਦੂੰਗੀ।
ਮੈਂ ਆਹ ਗੇਰਦਾ।
ਫੇਰ ਤਾਂ।
ਕੈਮਰਾ ਦੂਰ ਲੈ ਕੇ ਖੜਾ ਹੈ ਬਸ।
ਹਾਂ, ਜਿਹੜਾ ਤੈਨੂੰ ਕੰਮ ਕਿਹਾ ਉਹੀ ਕਰ।
ਹਾਂ ਬਸ ਹੁਣ ਅਸੀਂ ਕੀ ਹੋ ਗਿਆ,
ਉਹ ਕੁੱਤਾ ਹੋਣਾ ਕੋਈ।
ਆਬੂ ਡਰ ਗਿਆ ਹੁਣ।
ਨਾ ਡਰਿਆ ਕਿੱਥੇ ਤੋਂ ਭੱਜੇ ਗਿਆ।
ਤੇ ਬਸ ਹੁਣ ਅਸੀਂ ਬਾਹਰ ਲਾਉਂਦੇ ਹਾਂ ਚੁੱਲ੍ਹੇ ਤੇ ਰੋਟੀ। ਸਮਾਨ ਅਸੀਂ ਆਪਣਾ ਅੰਦਰ ਹੀ ਤਿਆਰ ਕਰ ਲਿਆ। ਗਰਮੀ ਬਹੁਤ ਹੈ, ਗਰਮੀ ਬਹੁਤ ਜ਼ਿਆਦਾ ਹੈ।
ਦੇਖੀ, ਪਿੱਛੇ ਮੂੰਹ ਦੇਖ ਲੈ ਕਿਵੇਂ ਬਣਾ ਰਿਹਾ।
ਪਿੱਛੇ ਪਿੱਛੇ ਕੈਮਰੇ ਵਾਲੇ ਦਾ ਮੂੰਹ ਚੱਜ ਦਾ ਨਹੀਂ ਹੈਗਾ, ਜਮਾ ਵੀ ਚੱਜ ਦਾ ਨਹੀਂ ਹੈਗਾ। ਤੇ ਬਸ ਹੁਣ ਰੋਟੀ ਲਾਉਂਦੇ ਆ, ਨਾਲ ਦੀ ਨਾਲ ਸਾਰੇ ਖਾ ਲੈਣਗੇ।
ਤੂੰ ਤਾਂ ਨਹੀਂ ਖਾਂਦਾ।
ਹੁਣ ਅਸੀਂ ਸਮਾਨ ਸਮੂਨ ਨਹੀਂ ਬਾਹਰ ਢੋਂਦੇ ਹੁੰਦੇ।
ਯੂ ਵੀ ਇੱਕ ਦਿਨ ਫਾਸਟ ਰੱਖ ਕੇ ਦੇਖ ਬਈ।
ਠੀਕ ਆ।
ਰੱਖ ਦੇਗਾ।
ਲਾ ਲੈ ਫਾਸਟ ਐ ਕਰ, ਇਹ ਤੇ ਫਾਸਟ ਰਖਾ ਲਾਂਗੇ ਆਪਾਂ, ਕੁਝ ਵਧੀਆ ਜਿਹਾ ਬਣਾ ਲਾਂਗੇ ਜਦੀ ਨਾਲ ਦੀ ਨਾਲ।
ਹਾਂ, ਅੱਧਾ ਘੰਟਾ ਰੱਖਿਆ ਜਾਣਾ ਤੋ। ਹਾਂ, ਦੇਖੀ ਜਦੀ ਤੋੜ ਦੇਣਾ ਇਹਨੇ ਨਾਲ ਦੀ ਨਾਲੇ। ਅੱਧਾ ਘੰਟਾ ਵੀ ਨਹੀਂ ਰੱਖਣਾ।
ਨਾ ਜਮਾ ਵੀ ਨਹੀਂ। ਲਓ ਜੀ, ਹੁਣ ਰੋਟੀਆਂ ਬਸ ਤਿਆਰ ਕਰੀਏ। ਭੁੱਖ ਬਹੁਤ ਲੱਗ ਰਹੀ ਹੈ ਤੇਜ਼, ਕਿਉਂਕਿ ਝਾੜੂ ਪੋਚਾ ਲਾਉਂਦਿਆਂ ਨੂੰ ਸਾਨੂੰ 9:30 9:15 ਹੋ ਗਏ ਨਾ, 9:15 ਹੋ ਗਏ।
ਹਾਂ, 9:15 ਹੋ ਗਏ। ਕੰਮ ਤਾਂ ਨਿਬੜ ਗਿਆ ਸਾਰਾ, ਕੱਲੀ ਰੋਟੀ ਰਹਿ ਗਈ।
ਕੰਮ ਸਾਰਾ ਨਿਬੜ ਗਿਆ, ਰੋਟੀ ਰਹਿ ਗਈ ਬਸ ਸਾਡੀ। ਹੁਣ ਦੁੱਧ ਪੀ ਲਿਆ ਆ ਬੈਠਾ ਅੰਦਰ। ਹਾਂ ਸੱਚ, ਆਵਾਜ਼ ਅੰਦਰ ਹੀ ਆ ਰਹੀ ਆ।
ਹਾਂ,
ਸਾਰਿਆਂ ਨੂੰ ਕੀ ਜ਼ੁਕਾਮ ਹੋ ਗਿਆ, ਮੈਨੂੰ ਵੀ ਹੋ ਗਿਆ,
ਅਬੂ ਉਹਨੇ ਏਸੀ ਖਰਾਬ ਗਰਮ ਸਰਦ ਹੋ ਜਾਣੇ ਨਾ।
ਆਬੂ ਨੂੰ ਵੀ ਹੋ ਗਿਆ। ਹੋਰ ਠੰਡਾ ਪਾਣੀ ਜ਼ਿਆਦਾ ਪੀ ਲੈਂਦੇ ਆ, ਠੰਡੀਆਂ ਲੱਸੀਆਂ, ਪਾਣੀ।
ਉਹਦਾ ਪ੍ਰਿੰਡਾ ਵੀ
ਉਦੋਂ ਦੋ ਬਰਫ ਦੇ ਕੌਲੇ ਗੇਰਤੇ ਤੇ।
ਕੌਣ ਹੈ?
ਯੂ ਵੀ ਆ।
ਯੂ ਵੀ ਆ।
ਰੋਟੀ ਖਾ ਲਈ ਹੋਵੇ ਹੁਣ।
ਕਿੱਥੇ ਆਬੂ?
ਅੰਦਰ ਆ ਸਬਜ਼ੀ ਅੰਦਰ ਲੈ ਜਾ।
ਅੱਜ
ਲੈ ਜਾਓ।
ਆ ਆ ਮੱਤਾ ਮਾਰਾ ਹੋਈ ਆ।
ਆਏ ਤਾਂ ਉਹ ਆਲੂ ਨੇ,
ਆਹੋ
ਕਿਹੜੇ
ਆਲੂ ਚਲ
ਆ ਕੀ ਪਾ?
ਆ ਤਾਂ ਅਬੂ ਦਾ।
ਇਹ ਤਾਂ ਅਬੂ ਦੀ ਆ, ਮੈਂ ਅਬੂ।
ਆ ਤਾਸਲੇ ਹੇਠ ਨਾ ਆਟਾ ਹੈ, ਆ ਤਾਸਲੇ ਹੇਠ ਆਟਾ ਹੈ।
ਠੀਕ ਹੈ।
ਕਿਤੇ ਵੀ ਗੇਰ ਲਓ।
ਤੂੰ ਉਰੇ ਕਾਹਤੋਂ ਆਇਆ ਹੁਣ?
ਆ ਜਾ ਅੰਦਰ ਜੂਬੀ ਦੇ ਜੂ।
ਓਏ ਉਰੇ ਗਰਮੀ ਐ।
ਯੁਵਰਾਜ ਅੰਦਰ ਆ ਜਾ।
ਜੱਦਾ ਤਾਂ ਅੰਦਰ ਬੈਠਾ, ਹੁਣ ਆ ਗਿਆ। ਆ ਦੇਖੀ ਦੇਖੀ, ਇੱਧਰ ਦੇਖੀ।
ਆ ਜਾ ਅੰਦਰ, ਰੋਟੀ ਦਊਗੀ।
ਜਾ ਕੇ ਫਿਰ ਮੈਂ
ਆ ਕਿਵੇਂ ਖੜਾ ਰੁੱਸਿਆ ਜਾ।
ਰੁੱਸਿਆ ਵਾ ਕਿਉਂ?
ਰੁੱਸਿਆ ਕਿ ਮੂੰਹ ਲੁਕੋ ਰਿਹਾ ਜਾਣ ਕੇ।
ਜਾਣ ਕੇ ਐਕਟਿੰਗ ਕਰ ਰਿਹਾ। ਹੁਣ ਇਹਦੀ ਛਿੱਤਰ ਖਾਣ ਦੀ ਤਿਆਰੀ ਹੈ ਬਸ।
ਹਾਲ ਤਾਂ 4 ਦਿਨ ਹੋਏ ਨੇ ਛੁੱਟੀਆਂ ਨੂੰ, ਹਾਲ ਤਾਂ ਪਏ ਨੇ 35 ਦਿਨ।
35 ਦਿਨ ਪਏ ਆ ਹਜੇ ਛੁੱਟੀਆਂ ਦੇ।
ਆ ਚੱਲਿਆ, ਮੂੰਹ ਲੁਕੋ ਕੇ ਜਾ ਰਿਹਾ।
ਸਾਰੇ ਕਮੈਂਟ ਕਰਕੇ ਦੱਸਿਓ ਬਈ ਨਿਆਣਿਆਂ ਦਾ ਕੀ ਹਾਲ ਹੈ। ਜਿਨ੍ਹਾਂ ਦੇ ਰਿਸ਼ਤੇਦਾਰ ਆ ਜਾਣਗੇ, ਬਸ ਜਿਵੇਂ ਕੁੜੀਆਂ ਹੀ ਆਉਂਦੀਆਂ ਨਾ ਇੱਕ ਦੂਏ ਦੇ, ਵੀ ਸਭ ਦੇ ਆਪਦੇ ਪੇ ਵੀ ਕਿਆ ਹਾਲ ਆ ਨਾ ਉਹਨਾਂ ਦਾ।
ਫਿਰ ਪੂਰੇ ਜਵਾਕ ਪਾਣਗੇ ਰੌਲਾ।
ਦਹੀਂ ਇੱਧਰ ਨੂੰ ਰਾੜਾ
समय पर उठना अच्छा होता है।
ਹਜੇ ਤਾਂ ਸਾਡੇ ਚੱਲ ਇੰਨਾ ਬੁਰਾ ਹਾਲ ਹੈ ਨਹੀਂ, ਕਿਉਂਕਿ ਹਜੇ ਯੂਵੀ ਇਕੱਲਾ ਹੈ, ਇੰਨੀ ਸ਼ਰਾਰਤ ਕਰਦਾ ਨਹੀਂ ਹੈਗਾ।
ਦੂਜਾ ਛੋਟਾ ਹਲੇ,
ਦੂਜਾ ਆਬੂ ਛੋਟਾ ਏ ਅਜੇ।
ਜਦ ਤੱਕ ਅਬੂ ਬੜਾ ਹੋਊਗਾ, ਇਹ ਨਹੀਂ ਜ਼ਿਆਦਾ ਬੜਾ ਹੋ ਜਾਣਾ। ਉਹ ਉੱਪਰ ਪਰਿੰਡਾਂ ਛੱਤਾ ਏ।
ਹਾਂ, ਵੈਸੇ ਉਹਦੇ ਘੱਟ।
ਓਏ ਮੂੰਹ ਨਾ ਤੂੰ ਸਜਾ ਲਈ ਚੰਗਾ।
ਹਾਂ, ਚੜ ਰਿਹਾ
ਯੂਵੀ,
ਹਾਂ,
ਉੱਪਰ।
ਉੱਪਰ ਥੋੜੀ ਚੜਨਾ।
ਐ ਨਹੀਂ ਜਾਂਦਾ ਤੂੰ ਉਰੇ ਤੇ ਹਨਾ।
ਉਹ ਉੱਥੇ
ਜੇ ਲੜ ਗਿਆ ਅੱਖਾਂ ਵੀ ਨਹੀਂ ਖੁੱਲਣੀਆਂ 4 ਦਿਨ।
ਉੱਥੇ ਹੀ ਛੁੱਟ ਜਾਣਗੀਆਂ ਉਹ। ਅੱਜ ਧਰਾਵਾਂਗੇ ਆਹ।
ਤੇ ਮੈਂ ਬਾਜੀਗਰ ਆ ਜਾਂਦਾ, ਉਹਨੂੰ ਚੱਕ ਦੇ ਵੇਚ ਦਿੰਦੇ।
ਉਹ ਕੱਟ ਦੇ
ਲਓ ਜੀ, ਹੁਣ ਸਾਡੇ ਆ ਗਈ ਪਰੌਂਠਿਆਂ ਦੀ ਵਾਰੀ।
ਪਹਿਲਾਂ ਡੈਡੀ।
ਵੈਸੇ ਵੀ ਸਾਡੇ ਹੱਥਾਂ ਦੇ ਪਰੌਂਠੇ ਸਭ ਨੂੰ ਪਸੰਦ ਨੇ ਬਹੁਤ, ਹਨਾ।
ਹੁਣ ਤਾਂ ਖਾ
ਜਿੱਦਣ ਕੋਈ ਸਬਜ਼ੀ ਭਾਜੀ ਨਹੀਂ ਮਿਲਦੀ ਬਣਾਉਣ ਨੂੰ, ਫਿਰ ਅਸੀਂ ਆਹੀ ਆਲੂ ਬਾਲ ਲੈਂਦੇ ਬਸ ਪਰੌਂਠੇ।
ਸਬਜ਼ੀ ਤੋਂ ਕਈ ਵਾਰ ਜੀ ਵੀ ਅੱਕ ਜਾਂਦਾ।
ਹੋਰ
ਨਾਲੇ ਆਪਣੇ ਸਾਰੇ ਖੁਸ਼ ਹੋ ਕੇ ਖਾਂਦੇ ਆ, ਬਸ ਇੱਕ ਡੈਡੀ ਨਹੀਂ ਖਾਂਦੇ।
ਪਰੌਂਠੇ, ਹਾਂ, ਉਹ ਤਲਿਆ ਹੋਇਆ ਨਹੀਂ ਖਾਂਦੇ।
ਹਾਂ, ਡੈਡੀ ਨੂੰ ਆਲੂ ਵੀ ਨਹੀਂ, ਡੈਡੀ ਨੂੰ ਆਲੂ ਦਾ ਪਰੌਂਠਾ ਪਤਾ ਨਹੀਂ ਕਿਉਂ ਨਫ਼ਰਤ ਆ।
ਤਲੀ, ਹਾਂ ਹਨਾ, ਆਲੂ ਵਾਲੇ ਪਰੌਂਠਾ ਨਹੀਂ ਖਾਂਦੇ,
ਹਾਂ, ਕਚੌਰੀਆਂ ਤਾਂ ਖਾ ਹੈ, ਹਾਜ਼ਮ ਘੱਟ ਆਉਂਦੇ ਕਹਿੰਦੇ।
ਹਾਜ਼ਮੇ ਨਹੀਂ ਆਉਂਦਾ, ਹਾਜ਼ਮਾ ਨਹੀਂ ਘੱਟ ਆਉਂਦਾ ਥੋੜ੍ਹਾ ਜਿਹਾ।
ਸਿਆਲ 'ਚ ਵੀ ਐ ਨਹੀਂ ਵੀ ਹੁਣ ਗਰਮੀ ਆ, ਸਿਆਲ 'ਚ ਵੀ ਕੁਛ ਨਹੀਂ ਸੀਗਾ।
ਹਾਜ਼ਮ ਨਹੀਂ ਆਂਦਾ। ਹਾਂ, ਹਾਜ਼ਮ ਨਹੀਂ ਆਂਦਾ। ਇਹ ਟਾਈਮ ਆਂਦਾ ਥੋੜਾ ਘੀ ਥੋੜਾ ਥੋੜਾ ਲਾਇਆ।
ਬਸ ਅਸੀਂ ਹੁਣ ਖਾ ਲੈਣਾ ਇਸ ਸਿੱਧਾ, ਬਸ ਸ਼ਾਮ ਨੂੰ ਖਾਵਾਂਗੇ।
ਹਾਂ, ਆਲੂ ਵਾਲੇ ਪਰੌਂਠੇ ਜਿੱਦਣ ਅਸੀਂ ਖਾ ਲੈਂਦੇ, ਉਦਣ ਅਸੀਂ ਦੁਪਹਿਰ ਦੇ ਕੁਝ ਨਹੀਂ ਖਾਂਦੇ।
10 ਤਾਂ ਵੱਜਣ ਵਾਲੇ ਨੇ ਹੁਣੇ, ਉਹ ਦੁਪਹਿਰਾ ਹੋ ਜਾਊਗਾ, ਸਾਨੂੰ ਤਾਂ 11 ਹੀ ਵੱਜ ਜਾਣਗੇ ਖਾਂਦੀਆਂ ਨੂੰ।
ਅੱਜ ਹੋ ਵੀ ਲੇਟ ਗਏ, ਹੋਰ ਹੋ ਵੀ ਗਏ ਲੇਟ ਬਸ।
ਹੁਣ ਛੁੱਟੀਆਂ ਕਰਕੇ ਲੇਟ ਉੱਠਦੇ ਆ।
ਜਿਹੜਾ ਬੰਦਾ ਚੁੱਲ੍ਹੇ ਦੇ ਮੂਹਰੇ ਬੈਠਦਾ ਨਾ ਸਾਹਮਣੇ, ਉਹਨੂੰ ਜ਼ਿਆਦਾ ਔਖਾ।
ਰਾੜਨ ਵਾਲੇ ਨੇ ਰਾੜਨ ਨਾਲ ਆਪੇ ਰੜ ਜਾਂਦਾ
ਸਾਈਡ ਵਾਲੇ ਨੂੰ ਤਾਂ ਔਖਾ ਨਹੀਂ, ਰਾੜ ਨਾਲ ਆਪੇ ਰਲ ਜਾਂਦਾ। ਸਹੀ ਗੱਲ ਹੈ, ਰਾੜ ਤਾਂ ਤੂੰ ਰਹੀ ਹੈ, ਪਰ ਅੱਜ ਫਿਰ ਵੀ ਮੈਂ ਮੂਹਰੇ ਬੈਠ ਰਹੀ ਹਾਂ, ਕਿਉਂਕਿ ਮੂਹਰੇ ਨੂੰ ਨਾ ਘੀ ਨਹੀਂ ਲੱਗਦਾ, ਫਿਰ ਤਾਂ ਕਰਕੇ ਉਧਰਲੀ ਸਾਈਡ ਬੈਠ ਰਹੇ।
ਨਾ ਰੋਟੀ ਰਾੜਨ ਵਾਲਾ ਵੀ ਜਦ
ਫਿਰ ਬਾਹਰਲੀ ਚੁੱਲ੍ਹੇ ਤੇ ਨਾ ਸਾਡੇ ਧੁੱਪ ਆ ਗਈ ਇਸ ਟਾਈਮ, ਪੂਰੀ ਧੁੱਪ।
ਨਹੀਂ ਉਹ ਤਾਂ ਆਲੇ ਦੁਆਲੇ ਪੈ ਜਾਂਦੇ ਆ।
ਹਾਂ, ਉਹਦੇ ਤਾਂ ਆਲੇ ਦੁਆਲੇ ਬਹਿ ਜਾਂਦੇ ਆ, ਉਹਦੇ ਨਹੀਂ ਔਖਾ ਹੁੰਦਾ, ਅੰਦਰ ਵਾਲੇ ਤੇ ਬਹੁਤ ਔਖਾ।
ਹੋ ਜਾਣ ਤਾਂ ਇੱਧਰ ਫਿਰ ਕੱਚਾ ਰਹਿ ਜਾਂਦਾ, ਪਹਿਲਾਂ ਰੱਖ ਲਓ।
ਹਾਂ, ਇੱਕ ਮੱਖੀਆਂ ਦੁਖੀ ਕਰਦੀਆਂ ਨੇ, ਇੱਕ ਭਰਿੰਡਾਂ।
ਹਾਂ, ਉਰੇ ਸਾਡੇ ਸਾਹਮਣੇ ਭਰਿੰਡਾ ਸੀ।
ਐ ਤੇ ਕੰਧ 'ਚ ਨਹੀਂ ਭਰਿੰਡਾਂ ਨਿਕਲੀਆਂ, ਨਹੀਂ ਬਹੁਤ ਹੁੰਦੀਆਂ ਨਾ ਕੰਧ 'ਚ ਭਰਿੰਡਾਂ ਜਿਹੜੇ ਪਰਲੀ ਆ।
ਹਜੇ ਤਾਂ ਹੋਣਗੀਆਂ, ਹਜੇ ਆਉਣਗੀਆਂ।
ਐਤਕੀ ਹਾਂ ਉੱਥੇ ਨਹੀਂ ਹੈਗੀਆਂ, ਨਹੀਂ ਤਾਂ ਬਾਹਰ ਵੀ ਨੀ ਨਿਕਲ ਦਿੰਦੀਆਂ ਤੀਆਂ।
ਨਹੀਂ ਆਣਗੀਆਂ, ਹਜੇ ਆਣਗੀਆਂ।
ਆਣਗੀਆਂ ਅਗਲੇ ਮਹੀਨੇ ਚ ਆਣਗੀਆਂ।
ਹਜੇ ਇੰਨਾ ਉਹਨਾਂ ਦੇ ਦਿਨ ਨਹੀਂ ਚੜੇ ਹਜੇ ਆਉਣ ਦੇ ਭਰਿੰਡਾਂ ਦੇ, ਆਉਣਗੀਆਂ।
ਨਹੀਂ ਤਾਂ ਬਾਹਰ ਵੀ ਨਹੀਂ। ਉਹ ਜਦ ਆਉਂਦੀ ਹੁੰਦੀਆਂ ਜਦ ਆਪਾਂ ਨੇ ਉਹ ਨਹੀਂ ਤਿਉਹਾਰ ਜਿਹੇ ਹੁੰਦੇ ਹੁੰਦੇ ਨੇ, ਫਿਰ ਦੇਖ ਕਿੰਨੀਆਂ ਤੀਆਂ।
ਹਾਂ, ਫੇਰ ਆਂਦੀਆਂ ਨੇ, ਅਗਸਤ ਜੇ ਮਹੀਨੇ ਚ ਆਉਂਦੀਆਂ ਨੇ ਬਹੁਤ।
ਪਿਛਲੇ ਪਿਛਲੇ ਸਾਲ ਜਦ ਮੈਂ ਦਵਾ
ਫੇਰ ਆ ਗਿਆ ਇਹ।
ਯੂ ਵੀ ਅੰਦਰ ਬਹਿ ਜਾ, ਟੀਵੀ ਲਾ ਲੈ, ਰੋਟੀ ਖਾ ਲੈ ਆਪਦੀ। ਫਿਰ ਉਹਦੇ ਬਾਅਦ ਮੈਂ ਜਦ ਰੋਟੀ ਬਣਾਵਾਂਗੇ ਫਿਰ ਮੈਂ ਟੀਵੀ ਦੇਖਣਾ ਏ।
ਪਿਛਲੇ ਸਾਲ ਜਦ ਦੀਵਾਲੀ ਉਹਦੀ ਤੀ ਦੀਵਾਲੀ ਦੀ ਸਬਜ਼ੀ ਦੀ ਮੈਂ ਗਰੇਵੀ ਬਣਾ ਦਿੱਤੀ, ਭਰਿੰਡ ਵੱਜੀਆਂ, ਸਾਰੇ ਟਮਾਟਰ ਡੁੱਲ ਗਏ ਤੁਰੇ।
ਜਦ ਭਰਿੰਡਾਂ ਤੀ
ਜਦ ਬਹੁਤ ਭਰਿੰਡ ਆਉਂਦੀਆਂ ਨੇ ਉਹ ਟਾਈਮ।
ਰੋਕ ਦੇ।
ਜੂਵੀ ਨੂੰ ਦੇ ਦੇ।
ਆ ਨਾ ਦਿਓ ਬੀਬੀ ਨੂੰ, ਆ ਦੇ ਦੇ, ਆ ਦੇ ਦੇ। ਯੂ ਵੀ ਤਾਂ ਬਾਅਦ ਚ ਖਾ ਲਓ।
ਆਹ ਤਾਂ ਘੱਟ ਵਾਲੀ ਆ।
ਇੱਕ ਨੂੰ ਘੱਟ ਲਾਇਆ ਤੀਜੀ ਵਾਲੀ।
ਇਹ ਠੀਕ ਨੇ।
ਇਹਨੂੰ ਘੱਟ ਲਾਇਆ।
ਹਜੇ ਕੱਚੀ ਤੀ ਆ।
ਦੋ ਲਓ ਹੋਰ। ਆ ਲੀਰ ਵੀ ਫੜਾ ਦੋ ਮੈਨੂੰ। ਸਾਫ਼ ਕਰੂੰਗੀ ਤੂੰ ਤਵੀ।
ਮੇਰਾ ਬੂਟ ਨਾ ਤਾਂ ਹੋ ਗਿਆ, ਪੈਰ ਧਰਿਆ ਉੱਪਰ।
ਬੂਟ ਪੱਕਦੇ ਨੇ। ਇਹ ਤਾਂ ਪਲਾਸਟਿਕ ਆ, ਪਲਾਸਟਿਕ ਜ਼ਿਆਦਾ ਪੱਕਦੀ ਆ।
ਮੈਨੂੰ ਐ ਵੀ ਪਿੰਗਲ ਨਾ ਜਾਵੇ ਮੇਰਾ।
ਐਨ ਪਿਘਲਦਾ, ਐਨ ਪਿਘਲਦਾ।
ਹੈ।
ਇੱਕ ਗੋਹਾ ਲਾਇਓ। ਉੱਥੇ ਛੋਲੇ ਬਣਾਏ ਤੇ ਮੰਮੀ ਨੇ ਉਦੋਂ ਖਾਏ ਤੇ ਮੈਂ ਗਰਮ ਗਰਮ।
ਹੂੰ। ਉੱਥੇ ਹਾਂ, ਮੈਂ ਤੈਨੂੰ ਦੇਖਿਆ ਤਾਂ ਵੀਡੀਓ 'ਚ। ਨਾ ਜਦ ਉਹ ਐਵੇਂ ਆ ਵੀ ਜੇ ਮਤਲਬ ਵੀ ਕਿ ਰੋਟੀ ਇਕੱਲੇ ਦਾ ਕੋਈ ਆਲੂ ਬਚਿਆ ਹੋਵੇ, ਪਰੌਂਠਾ ਬਣਾ ਕੇ ਖਾਣਾ ਹੋਵੇ, ਫਿਰ ਤਾਂ ਆਪਾਂ ਗਰਮ ਗਰਮ ਹੀ ਖਾ ਲੈਂਦੇ ਹਾਂ।
ਹਾਂ,
ਫਿਰ ਜਦ ਆਪਾਂ ਸਾਰੀ ਫੈਮਿਲੀ ਲਈ ਕੰਮ ਕਰਦੇ ਹਾਂ, ਫਿਰ ਆਪਾਂ ਐਂਡ 'ਚ ਖਾਂਦੇ ਹਾਂ, ਫਿਰ ਉਹ ਆਪਣੀ ਚੀਜ਼ ਥੋੜ੍ਹੀ ਲਿੱਸੀ ਪੈ ਜਾਂਦੀ ਹੈ।
ਹੁਣ ਜਦ ਤੱਕ ਹਾਂ ਲੈ ਕੇ ਜਾਵਾਂਗੇ, ਸਮਾਨ ਚੱਕਾਂਗੇ ਫਿਰ ਉਹ ਸਾਰਾ ਉਹ ਢਿੱਲੇ ਹੀ ਪੈ ਜਾਂਦੇ ਨੇ।
ਹਾਂ। ਹਾਂ, ਜਦ ਹੀ ਉਹ ਢਿੱਲੇ ਪੈ ਜਾਣੇ, ਕਿਉਂਕਿ ਪਹਿਲਾਂ ਫਿਰ ਖੰਡਾਰਾ ਵੀ ਚੱਕਣਾ ਸਾਰਾ।
ਖੰਡਾਰਾ ਚੱਕਾਂਗੇ, ਫਿਰ ਇਹਨੇ ਦਹੀਂ ਪਾਵਾਂਗੇ, ਮੱਖਣੀ ਪਾਉਂਦੇ ਆ, ਲੱਸੀ ਪਾਉਂਦੇ ਆ।
ਹੋਰ ਅੰਦਰ ਹੋਰ ਟਾਈਮ ਲੱਗਦਾ ਫਿਰ ਵੀ ਅੰਦਰ ਜਾ ਕੇ ਵੀ ਮਾੜਾ ਮੋਟਾ ਖੰਡਾਰਾ ਇਕੱਠਾ ਕਰਨਾ ਹੁੰਦਾ।
ਹਾਂ,
ਉਹ ਇਕੱਠਾ ਕਰਕੇ ਫਿਰ ਜਿੰਨੇ ਨੂੰ ਰੋਟੀ ਖਾਂਦੇ ਉਹਨੇ ਨੂੰ ਰੋਟੀ ਨਾ ਢਿੱਲੀ ਜਿਹੀ ਹੋ ਜਾਂਦੀ ਹੈ। ਹੁਣ ਜਿਵੇਂ ਸਾਰੇ ਬਸ ਅੰਦਰ ਨਾਲ ਦੀ ਨਾਲ ਖਾ ਰਹੇ ਆ।
ਜੇ ਆ ਐਵੇਂ ਗਰਮ ਜੀ ਵਧੀਆ ਲੱਗਦੀ ਆ।
ਹਾਂ, ਉਹਨਾਂ ਨੂੰ ਗਰਮ ਗਰਮ ਐਨ ਵੀ ਵਧੀਆ ਵਧੀਆ ਮਿਲ ਰਹੀਆਂ ਨੇ। ਅਸੀਂ ਫਿਰ ਲਿੱਸੀਆਂ ਖਾਂਦੇ ਹਾਂ, ਲਿੱਸੀਆਂ।
ਲਿੱਸੀ ਜਿਵੇਂ ਕਹਿ ਦਿੰਦੇ ਲਿੱਸਾ ਹੋ ਗਿਆ ਬਈ, ਮੱਝ ਨੂੰ ਕਹਿ ਦਿੰਦੇ ਨੇ ਲਿੱਸੀ ਹੋ ਗਈ।
ਹੋਰ ਲਿੱਸੀ ਹੋ ਗਈ।
ਕਿੰਨੇ ਕੌਣ ਕੌਣ ਰਹਿ ਗਿਆ?
ਬਸ ਹਰਜਿੰਦਰ ਨੇ ਇੱਕ ਲੈਣੀ ਆ।
ਬਸ ਤੁਸੀਂ ਰਹਿ ਗਏ, ਹੁਣ ਤੁਸੀਂ ਖਾ ਲਿਓ ਹੁਣ।
ਹਾਂ।
ਬਸ ਤੁਹਾਡੀਆਂ ਹੋ ਗਈਆਂ, ਬਸ ਆਪੇ ਹੀ ਪਾ ਕੇ ਦੇ ਦੀਆਂ ਨਾ।
ਹਮ,
ਯੂਵੀ
ਜੂਵੀ ਇੱਕ ਦੇ ਕੇ ਆਈ ਆ।
ਚੱਲ ਇੱਕ ਹੋਰ ਲੈ ਲਾ ਹੁਣ।
ਮੈਂ ਤਾਂ ਦੋ ਲਊਂਗਾ ਬਸ।
ਦੋ।
ਹੂੰ।
ਆ ਇੱਕ ਯੂਵੀ ਦੀ ਹੋ ਗਈ, ਇੱਕ ਹੋਰ ਮੰਮੀ ਦੀ ਪਾਉਣੀ ਆ, ਬਸ ਫਿਰ ਆਪਾਂ ਰਹਿ ਗਈਆਂ।
ਪਾਲ ਬਸ ਅੰਦਰ।
ਬਸ।
ਉਹ ਪਲੇਟ ਲੈਣ ਗਏ ਨੇ।
ਹਾਂ, ਪਲੇਟ।
ਜੋ ਵੀ ਇੱਕ ਲਊਗਾ ਨਾ।
ਬਸ ਹੈ।
ਆ ਯੂਵੀ ਨੂੰ ਦੇ ਰਹੇ ਤੁਸੀਂ? ਯੂਵੀ ਨੂੰ ਦੇ ਰਹੇ ਹੋ? ਹਾਂ।
ਨਾ, ਮੈਂ ਲੈ ਰਹੀ ਹਾਂ।
ਅੱਛਾ ਅੱਛਾ।
ਜੋ ਵੀ ਇੱਕ ਖਾ ਰਿਹਾ ਹਲੇ, ਇੱਕ ਕਹਿੰਦਾ ਲਊਂਗਾ, ਕਿ ਪਤਾ ਲਊਗਾ ਕਿ ਨਹੀਂ।
ਹਾਂ।
ਖਾ ਕੇ ਪਤਾ ਲੱਗੂਗਾ ਉਹਦਾ।
ਉਹਦਾ ਤਾਂ ਖਾ ਕੇ ਪਤਾ ਲੱਗੂ।
ਐਵੇਂ ਜੀ ਰੋਟੀ ਰਲ ਕੇ ਹਨਾ, ਇਹੀ ਜਿਹੀ ਰੋਟੀ ਰੜੀ ਗਈ
ਕਈ ਵਾਰ ਉਹ ਅੱਧੀ ਖਾਂਦਾ ਏ। ਹੂੰ। ਰਾੜੀ ਵੀ ਐਂਡ 'ਚ, ਨਾਲੇ ਫਿਰ ਅਸੀਂ ਰੋਟੀਆਂ ਵੀ ਰਾੜਦੀਆਂ ਏ।
ਨਾ ਅਸੀਂ ਤਾਂ।
ਇਹ ਨਹੀਂ ਹੈ ਸਾਰਿਆਂ ਨੂੰ ਬੇਕਾਰ ਵਧੀਆ ਦਿੰਦੇ ਬਣਾ ਬਣਾ ਕੇ ਰਾੜ ਕੇ, ਕਿਉਂਕਿ ਕੱਚੀ ਰੋਟੀ ਤਾਂ ਕੱਚੀ ਹੁੰਦੀ ਆ ਵਿੱਚ ਨੂੰ ਨਾ।
ਨਾਲੇ ਬਾਕੀ ਸਾਰੇ ਨਾ ਆਲੂ ਘੱਟ ਪਸੰਦ ਕਰਦੇ ਨੇ, ਅਸੀਂ ਥੋੜੇ ਜਿਹੇ ਜ਼ਿਆਦਾ ਖਾਂਦੇ ਹਾਂ।
ਆਲੂ ਅਸੀਂ ਥੋੜੇ ਜ਼ਿਆਦਾ ਖਾਂਦੇ ਹਾਂ, ਉਹ ਨਾਲੇ ਅਸੀਂ ਦੋ ਰੋਟੀਆਂ ਬਣਾਉਣੀਆਂ ਏ, ਉਹ ਵੀ ਛੋਟੀਆਂ ਛੋਟੀਆਂ।
ਹਾਂ। ਛੋਟੀਆਂ ਛੋਟੀਆਂ ਪੇੜਾ ਅਗਰ ਆਟਾ ਘੱਟ ਲੈਂਦੇ ਆ, ਫੀਲਿੰਗ ਜ਼ਿਆਦਾ ਪਾ ਲੈਂਦੇ ਆ।
ਹਾਂ, ਉਹ ਤਾਂ ਸਾਰਿਆਂ ਨੂੰ ਬਹੁਤ ਵਧੀਆ ਬਣਾ ਕੇ ਦਿੰਦੇ ਆ।
ਬਾਕੀ ਐਂ ਕਹਿੰਦੇ ਨੇ ਤੁਹਾਨੂੰ ਪਤਲੀ ਪਤਲੀ ਜਿਹੀ ਦਿਓ, ਵੀ ਆ ਆਲੂ ਘੱਟ ਪਾਇਓ, ਬੀਬੀ ਕਹਿੰਦੀ ਨਹੀਂ ਹੈਗੀ ਵੀ ਪਤਲੀ ਜਿਹੀ ਰੋਟੀ ਵਧੀਆ ਲੱਗਦੀ ਆ।
ਹਾਂ ਹਾਂ, ਪਤਲੀ ਵਧੀਆ ਦਿਓ ਵੀ ਸਾਰਿਆਂ ਨੂੰ।
ਹਾਂ।
ਫਿਰ ਉਹ ਆਲੂ ਕਹੀ ਜਾਂਦੇ ਨੇ ਘੱਟ ਪਾਓ ਘੱਟ ਪਾਓ, ਫਿਰ ਅਸੀਂ ਘੱਟੇ ਪਾ ਕੇ ਦਿੰਦੇ ਆ।
ਘੱਟ ਪਾਓ।
ਚਲੋ ਹੁਣ ਮੇਰਾ ਪੇੜਾ ਨਾ ਮੇਰੇ ਹੱਥ 'ਚ ਹੈ, ਤਾਂ ਵੀ ਉਹ ਅੱਗ ਦੇਖੋ, ਇਹ ਕਿੰਨੀ ਅੱਗ ਬਲ ਰਹੀ ਹੈ।
ਤਵੀ ਇੰਤਜ਼ਾਰ ਕਰ ਰਹੀ ਆ।
ਜਦ ਰੋਟੀ ਹੋਰ ਹੁਣ ਐਸਾ ਐ ਗਰਮੀ 'ਚ ਮੂਹਰੇ ਐ ਹੋ ਰਿਹਾ ਵੀ ਏਸੀ ਲਾ ਕੇ ਅੰਦਰ ਰੋਟੀ ਖਾਈਏ, ਪਰ ਏਸੀ ਹੁਣ ਸਾਰੀ ਰਾਤ ਦੇ ਚੱਲ ਰਹੇ ਆ।
ਹਾਂ।
ਪਰੌਂਠੇ ਬਈ ਕਿਹਨੂੰ ਕਿਹਨੂੰ ਵਧੀਆ ਖਾਣ ਨੂੰ ਦਿਲ ਕਰ ਰਿਹਾ ਵੀ ਸਾਡੇ ਘਰ ਆ ਜਾਓ, ਜਿਹਦਾ ਜਿਹਦਾ ਜੀ ਕਰ ਰਿਹਾ।
ਦੁਪਹਿਰੇ ਇੱਕ ਘੰਟਾ ਚਲਾਉਂਦੇ ਹੁੰਦੇ ਆ। ਗਰਮੀ 'ਚ ਅਸੀਂ ਬਣਾ ਬਣਾ ਦੇਵਾਂਗੇ।
ਹੋਰ ਨਾਲੇ ਅਸੀਂ ਪੱਕ ਰਹੇ ਹਾਂ, ਨਾਲੇ ਪਰੌਂਠੇ ਪੱਕ ਰਹੇ ਹਾਂ ਇੱਧਰ। ਲੋ ਜੀ, ਇੱਕ ਪਲੇਟ ਹੋਰ ਤਿਆਰ। ਇਹਦੇ ਪਰੇ ਤਰਦਾ
ਐ ਪੁੱਠੀ ਧਰ ਦਿੰਦੀ ਆ।
ਹਾਂ ਹਾਂ ਤਾਂ।
ਆ ਲੋ ਰੋਟੀ। ਚਲੋ ਲੋ ਜੀ, ਹੁਣ ਸਾਡੀਆਂ ਦੋ ਤਿੰਨ ਰੋਟੀਆਂ ਰਹਿ ਗਈਆਂ ਤੇ ਹੁਣ ਫਟਾਫਟ ਬਣਾ ਲਈਏ। ਭਰਿੰਡਾਂ ਤੇ ਮੱਖੀਆਂ ਅਟੈਕ ਕਰ ਰਹੀਆਂ ਨੇ।
ਰਿੰਡਾ।
ਜੇ ਘਟ ਗਿਆ ਤਾਂ ਦਹੀਂ ਨਾਲ ਬਣਾ ਦੂੰਗੀ। ਲਓ ਜੀ, ਸਾਡਾ ਕੰਮ ਗਿਆ ਨਿਬੜ ਤੇ ਹੁਣ ਸਾਡੀਆਂ ਐਂਡ ਵਾਲੀਆਂ ਸਾਡੀਆਂ ਰੋਟੀਆਂ ਨੇ।
ਆ ਇੱਕ ਬਿਨਾਂ ਘੀ ਤੋਂ ਬਣੂਗੀ।
ਇੱਕ ਬਿਨਾਂ ਘੀ ਤੋਂ ਹੈ।
ਥੱਲੇ ਰੜਾ ਫਿਰ, ਥੱਲੇ ਰੜਾ।
ਹੈ ਨਾ, ਕੋਈ ਨਾ, ਉੱਪਰੇ ਰੜ ਜੂਗੀ, ਮੈਂ ਉਹ ਕਰ ਲੂੰਗੀ।
ਹਲਕਾ ਹਲਕਾ ਲਾ ਦਿੰਦੀ ਆ।
ਹਾਂ ਹਾਂ, ਮਾੜਾ ਮਾੜਾ ਲਾਈ ਬਸ, ਮਾੜਾ ਮਾੜਾ, ਕਿਉਂਕਿ ਨਾ ਮੈਨੂੰ ਹੋ ਰਿਹਾ ਜ਼ੁਕਾਮ। ਅੱਜ ਮੇਰਾ ਨਾ ਜਮਾ ਵੀ ਘੀ ਘੀ ਦੇਖਣ ਨੂੰ ਵੀ ਜੀ ਨਹੀਂ ਕਰ ਰਿਹਾ। ਬਸ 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 ਬਸ, ਠੀਕ ਹੈ। ਮੇਰਾ ਘੀ ਕੀ ਨਹੀਂ ਦੇਖਣ ਵੀ ਜੀ ਨਹੀਂ ਕਰ ਰਿਹਾ ਹੈਂ।
ਜਿਵੇਂ ਰੋਟੀ ਰੋਟੀ ਚੋਪ ਜਿਵੇਂ ਰੋਟੀ ਚੋਪੜਦੇ ਉਵੇਂ ਲਾਤਾ।
ਹਾਂ, ਮੈਨੂੰ ਨਾ ਨੱਕ ਦੇ ਅੰਦਰ ਫੀਲਿੰਗ ਜੀ ਵਧੀਆ ਨਹੀਂ ਆ ਰਹੀ, ਕਿਉਂਕਿ ਫਿਰ ਬਿਨਾਂ ਕੀ ਬਹੁਤ।
ਗਰਮੀਆਂ 'ਚ ਜ਼ੁਕਾਮ ਜ਼ਿਆਦਾ ਉਹ ਲੱਗਦਾ।
ਹੋਰ ਉੱਪਰ ਠੰਡੇ ਠੰਡੇ ਪਾਣੀ ਲਓ। ਮੱਖੀਆਂ ਦੇਖੋ ਕਿੰਨੀਆਂ ਆ ਰਹੀਆਂ ਜੀ।
ਜੀ ਕਰੀ ਜਾਂਦਾ ਪਾਣੀ ਪੀਣ ਨੂੰ।
ਹੋਰ ਹੁਣ ਅੱਜ ਆਲੂ ਵਾਲੀਆਂ ਖਾ ਲਈਆਂ, ਦੇਖੀ ਹੁਣ ਕੈਂਪਰ ਕਿਵੇਂ ਖਾਲੀ ਹੋਊਗਾ ਸਾਰਾ।
ਸਾਰਾ।
ਲਓ ਆਟਾ ਹੁਣ ਆਪਾਂ ਟੈਂਕੀ 'ਚ ਕੱਢ ਦਈਏ। ਟੈਂਕੀ ਸਾਡੀ ਪਈ ਆ ਇੱਧਰ ਤੇ ਹੁਣ ਅਸੀਂ ਚੱਲਦੇ ਅੰਦਰ, ਰੋਟੀ ਖਾਂਦੇ ਆ।
ਐਵੇਂ 10 ਵੱਜ ਗਏ ਹੁਣ ਮੈਨੂੰ ਤੇ।
ਰੋਟੀ ਦਹੀਂ ਮੰਦੀ।
ਹੈਗੀ ਆ।
ਹਾਂ, ਰੋਟੀ ਤਾਂ ਬਣਾਈ, ਰੋਟੀ ਤਾਂ ਬਣਾਈ ਹੈ।
ਅੱਧੀ ਦੀ ਬਸ।
ਦੀ ਪਈ ਆ। ਖਾ ਲਈ ਅਬੂ ਬੈਠਾ।
ਰਿੱਝਦੀ ਪਈ ਆ ਰੋਟੀ, ਗਰਮ ਪਈ ਆ।
ਹਾਂ, ਅਬੂ ਨੇ ਨਹੀਂ ਖਾਈ।
ਖਾਈ।
ਆ ਛੋਟੀ ਜਿਹੀ ਦੇ ਦੇ ਮੈਨੂੰ ਤਾਂ ਇੱਧਰਲੀ।
ਉਹਨੂੰ ਫਿਰ ਖਵਾ ਦੂੰਗੀ।
ਬਸ।
ਲਓ ਜੀ, ਹੁਣ ਆ ਗਏ ਅਸੀਂ ਰੋਟੀ ਪਾਣ। ਦਹੀਂ ਹਾਂ ਕੱਢ ਲਿਆ ਵਾ।
ਫਰਿੱਜ ਚ ਹੋਈ।
ਹੁਣ ਪਾਣ ਲੱਗੇ ਅਸੀਂ ਆਪਦੀ ਰੋਟੀ। ਹੁਣ ਰੋਟੀ ਆਪਣੀ ਲਈਏ ਖਾ ਪਾ ਕੇ ਫਟਾਫਟ। ਦਹੀਂ ਵੀ ਮੈਂ ਅੱਜ ਜਮਾ ਹੀ ਥੋੜਾ ਲਊਂਗੀ, ਕਿਉਂਕਿ ਦਹੀਂ ਵੀ ਠੰਡਾ ਹੈ, ਸਵੇਰ ਦਾ ਫਰਿੱਜ 'ਚ ਪਿਆ ਤਾਂ ਕਰਕੇ।
ਖੱਟਾ ਹੋ ਜਾਂਦਾ।
ਹੈ?
ਫਿਰ ਖੱਟਾ ਹੋ ਜਾਂਦਾ।
ਖੱਟਾ ਹੋ ਜਾਂਦਾ। ਦਹੀਂ 'ਚ ਨਾ ਲੂਣ ਮਿਰਚ ਪਾਏ ਬਿਨਾਂ ਰੋਟੀ ਖਾਈ ਨਹੀਂ ਜਾਂਦੀ, ਚਾਹੇ ਰੋਟੀ 'ਚ ਨੂਣ ਹੋਵੇ ਚਾਹੇ ਨਾ ਹੋਵੇ। ਲਓ ਜੀ, ਇੱਧਰ ਸਾਡੀਆਂ ਰੋਟੀਆਂ ਤੇ ਦੋ ਮੇਰੀਆਂ।
ਗਰਮ ਨੇ।
ਹੱਥ ਜਲ ਗਿਆ ਮੇਰਾ, ਹੱਥ ਜਲ ਗਿਆ ਮੇਰਾ।
ਇੱਕ ਅੱਧੀ ਆ ਜੀ। ਲਓ, ਪਾਣੀ ਚ
ਹੈ ਤੂੰ ਵੀ ਪਾ ਲੈ ਹੁਣ ਰੋਟੀ। ਮੱਖਣੀ ਵੀ ਪਾ ਲਈਏ ਥੋੜੀ ਜੀ, ਕਿਉਂਕਿ ਮੱਖਣੀ ਉਹ ਤਾਂ ਮੈਂ ਘੱਟੇ ਖਾਂਦੀ ਐ। ਜ਼ੁਕਾਮ ਵੀ ਜਿਵੇਂ ਹੋ ਰੱਖਿਆ, ਤੁਹਾਨੂੰ ਕਿਹਾ ਤਾਂ ਘੀ ਕਿਹਨੂੰ ਦੇਖਣ ਜੀ ਨਹੀਂ ਕਰਦਾ, ਪਰ ਕਿਆ ਕਰਾਂ ਹੁਣ ਆਹ ਰੋਟੀ ਨਾ ਦੂਆ ਜਿਹੜਾ ਘੀ ਰੋਟੀਆਂ ਤੇ ਲੱਗ ਰਿਹਾ ਤਾਂ ਨਾ ਉਹਨੂੰ ਦੇਖਣ ਜਮਾ ਜੀ ਨਹੀਂ ਕਰਿਆ, ਪਰ ਆਹ ਰੋਟੀ ਮੇਰੇ ਤੇ ਪਰੌਂਠੇ ਨਾ ਮੱਖਣੀ ਬਿਨਾਂ ਜਾਂ ਤਾਜ਼ੀ ਹੋਵੇ ਖਾਸ ਕਰਕੇ ਜਮਾ ਨਹੀਂ ਖਾਈ ਜਾਂਦੀ। ਆਹ ਦੇਖੋ, ਮੈਂ ਨਾ ਆਹ ਕੱਟ ਕੇ ਪਾਈਆਂ ਹਰੀਆਂ ਮਿਰਚਾਂ, ਕਿਉਂਕਿ ਹਰੀਆਂ ਮਿਰਚਾਂ ਅਸੀਂ ਜਿਹੜੀਆਂ ਕਰੋੜੀ ਤੇ ਸਾਰੀਆਂ ਆਲੂ ਵਾਲੇ ਪਰੌਂਠਿਆਂ 'ਚ ਪਾ ਲਈਆਂ। ਹੁਣ ਮੈਂ ਖਾਣ ਲੱਗੀ ਹਾਂ ਰੋਟੀ। ਤੇ ਕਿਹਨੂੰ ਕਿਹਨੂੰ ਆਹ ਰੋਟੀ ਦੇਖੋ ਕਿੰਨੀ ਸੋਹਣੀ ਖਾਣ ਨੂੰ ਜੀ ਕਰ ਰਿਹਾ ਏ, ਦੇਖ ਕੇ ਤਾਂ ਸਭ ਦਾ ਕਰਦਾ ਏ। ਜਸਪਾਲ ਹੋਣੀ ਚੱਲੇ ਨੇ ਥੋਲਾ ਕਰਾਣ ਆਬੂ ਦਾ, ਕਿਉਂਕਿ ਆਬੂ ਦਾ ਫਿਰ ਥੋਲਾ ਚਾਰ ਥੋਲੇ, ਪੰਜ ਕਿ ਚਾਰ,
I am back.
ਅੱਜ ਤੀਆ ਏ।
ਅੱਜ ਤੀਜਾ ਏ। ਬਸ ਫਿਰ ਤਿੰਨ ਤੋਂ ਕਰਾਣੇ ਤੋਂ ਬਾਅਦ ਬਸ ਤਿੰਨ ਥੋਲੇ ਕਰਾ ਕੇ ਠੀਕ ਹੈ।
ਤਿੰਨੇ ਹੁੰਦੇ ਨੇ, ਜੇ ਕਹੂਗਾ ਕੱਲ ਨੂੰ ਚਾਰ ਕਰਾ ਲਾਂਗੇ, ਤਿੰਨ ਹੁੰਦੇ ਨੇ ਉਹ ਤਾਂ।
ਅੰਨੇ ਮੈਂ ਖਾ ਲਾਂ ਹੁਣ ਰੋਟੀ। ਹੁਣ ਰੋਟੀ ਖਾਣੇ ਤੋਂ ਬਾਅਦ ਤੁਹਾਨੂੰ ਮਿਲਦੀ ਹਾਂ।
ਮੈਂ ਪਹਿਲਾਂ ਮੰਮਾ ਵਾਸਤੇ ਆਹ ਚਮਚਾ ਲੈ ਕੇ ਆਇਆ ਸੀ।
ਲੋ, ਮੈਂ ਹੁਣ ਰੋਟੀ ਖਾਣ ਲੱਗੀ ਐ। ਤੁਹਾਨੂੰ ਕਿਹਾ ਸੀ ਮੈਂ ਬਾਅਦ ਚ ਮਿਲੂੰਗੀ, ਪਰ ਨਹੀਂ, ਬਾਅਦ ਚ ਨਹੀਂ। ਹੁਣ ਬਈ ਰੋਟੀ ਖਾਂਦੀ ਨੂੰ ਦੇਖ ਕੇ ਤਾਂ ਹਨਾ ਹਰੇਕ ਦਾ ਜੀ ਕਰਦਾ ਏ। ਥੋੜੀ ਜਿਹੀ ਮੱਖਣੀ, ਹਰੇਕ ਦਾ ਜੀ ਕਰਦਾ ਵੀ ਰੋਟੀ ਅਸੀਂ ਵੀ ਪਰੌਂਠੇ ਬਣਾ ਕੇ ਖਾ ਲਈਏ, ਗਰਮੀ ਹੋਵੇ ਸਰਦੀ ਹੋਵੇ। ਇਹੋ ਜਿਹੀਆਂ ਚੀਜ਼ਾਂ ਪਹਿਲਾਂ ਵੀ ਜਿਵੇਂ ਮੈਂ ਦੱਸਿਆ, ਜਿਵੇਂ ਬ੍ਰੈਡ ਪਕੌੜੇ ਬਣਾਏ ਤੇ ਜਿਸ ਦਿਨ ਵੀ ਗਰਮੀ ਹੋਵੇ ਸਿਆਲ ਹੋਵੇ, ਚੱਲ ਸਿਆਲ ਤਾਂ ਬਣਾਉਂਦੇ ਹੀ ਬਣਾਉਂਦੇ ਆ, ਖਾਂਦੇ ਵੀ ਆ ਨਾ। ਗਰਮੀ 'ਚ ਜੇ ਕੋਈ ਬਣਾ ਕੇ ਦੇ ਦੇਵੇ ਇਹੋ ਜਿਹੀ ਚੀਜ਼ਾਂ, ਫਿਰ ਮੂੰਹ ਤਾਂ ਨਹੀਂ ਰੁਕਦਾ ਖਾਣ ਵੇਲੇ, ਪਰ ਬਣਾਈਆਂ ਨਹੀਂ ਜਾਂਦੀਆਂ। ਜਿੱਦਣ ਆਲੂ ਵਾਲੇ ਪਰੌਂਠੇ ਆਉਂਦੇ ਨਾ, ਮਜ਼ਾ ਆਉਂਦਾ। ਆਲੂ ਵਾਲੇ ਪਰੌਂਠੇ ਖਾ ਲਏ, ਕਚੌਰੀਆਂ ਖਾ ਲਈਆਂ, ਸਮੋਸੇ ਖਾ ਲਏ, ਇੱਕੋ ਗੱਲ ਹੋ ਜਾਂਦੀ ਹੈ ਹਨਾ, ਕਿਉਂਕਿ ਆਲੂ ਹੀ ਹੁੰਦੇ ਆ ਉਹ 'ਚ।
ਹੂੰ। ਸਮੋਸਿਆਂ ਦਾ ਤਾਂ ਅਲੱਗ ਏ ਉਹ ਹੁੰਦਾ, ਫਿਰ ਫਰਕ ਤਾਂ ਰਹਿੰਦਾ ਹੀ ਆ ਖੈਰ। ਸਮੋ।
ਸਾਰਿਆਂ ਨੇ ਰੋਟੀ ਖਾ ਲਈ, ਹੁਣ ਮੈਂ ਤੇ ਮੇਰੀ ਦਰਾਣੀ ਮਨਦੀਪ ਅਸੀਂ ਦੋਨੇ ਹੀ ਰੋਟੀ ਖਾਣ ਲੱਗੇ ਹਾਂ ਐਂਡ 'ਚ ਹੁਣ। ਚਲੋ।